ਲੱਗ ਰਿਹਾ ਕਿ ਖੋਲ ਦਿੱਤਾ ਜਾਊ?
ਨਹੀਂ ਜੀ ਨਹੀਂ, ਇਸ ਹਿਸਾਬ ਨਾਲ ਤਾਂ, ਜਿਸ ਹਿਸਾਬ ਨਾਲ ਕੰਮ ਚੱਲ ਰਿਹਾ ਉਸ ਹਿਸਾਬ ਨਾਲ ਤਾਂ ਬਿਲਕੁਲ ਨਹੀਂ ਲੱਗ ਰਿਹਾ ਕਿ ਚੱਲ ਖੁੱਲ ਜਾਏਗਾ। ਇਹਨੂੰ ਤਾਂ ਹਜੇ ਮੈਨੂੰ ਲੱਗਦਾ ਅਪ੍ਰੈਲ ਵੀ ਨਾ ਲਗਾ ਦੇਣ ਕਿਤੇ, ਸਾਨੂੰ ਤਾਂ ਇਹ ਵੀ ਡਰ ਲੱਗ ਰਿਹਾ। ਸਾਡੇ ਕੋਲ ਤਾਂ ਇਸ ਟਾਈਮ ਜ਼ੀਰੋ ਹੈ ਬੈਲੈਂਸ, ਅਸੀਂ ਕੁਝ ਵੀ ਨਹੀਂ ਕਰ ਪਾ ਰਹੇ। ਦੁਕਾਨਾਂ ਦੇ ਕਿਰਾਏ ਕੱਢਣੇ ਬਹੁਤ ਮੁਸ਼ਕਿਲ ਹੋਏ ਪਏ ਆ।
ਨੱਬੇ ਦਿਨਾਂ ਦਾ ਇਹਨਾਂ ਨੇ ਟਾਰਗੇਟ ਦਿੱਤਾ ਸੀਗਾ, ਉਹ ਵੀ ਟੱਪ ਗਿਆ। ਹੁਣ ਵੀਹ ਦਿਨ ਹੋਰ ਦੇ ਰਹੇ ਆ, ਤਾਂ ਉਹ ਵੀ ਮੁਸ਼ਕਲ ਹੀ ਲੱਗਦਾ ਕੀ ਕਰੂ।
ਹਾਂ। ਇਹ ਜਿਹੜਾ ਸਮਾਂ ਦਿੱਤਾ ਗਿਆ ਸੀਗਾ ਪਹਿਲਾਂ ਨੱਬੇ ਦਿਨਾਂ ਦਾ ਵੀ ਹਾਂ ਨੱਬੇ ਦਿਨ ਦੇ ਵਿੱਚ ਤਾਂ ਕੰਪਲੀਟ ਨਹੀਂ ਹੋਇਆ, ਪਰ ਹੁਣ ਕਹਿ ਰਹੇ ਵੀਹ ਤਰੀਕ ਨੂੰ ਜਿਹੜਾ domoria pull ਖੁੱਲ ਜਾਊਗਾ, ਲੱਗ ਰਿਹਾ ਖੁੱਲ ਜਾਊਗਾ?
ਅੱਗੇ ਨੱਬੇ ਦਿਨ ਚ ਨਹੀਂ ਪੂਰਾ ਹੋਇਆ, ਅੱਗੇ ਵੀਹ ਦਿਨ ਚ ਕਿਵੇਂ ਪੂਰਾ ਹੋ ਜਾਏਗਾ? ਇਹ ਕਾਰਪੋਰੇਸ਼ਨ ਨਹੀਂ ਹੈ, ਇਹ ਕਰਪਸ਼ਨ ਹੈ। ਕਰ ਪਰੇਸ਼ਾਨ ਦਫ਼ਤਰ ਹੈ ਇਹ ਕਿ ਜਨਤਾ ਇੰਨੀ ਪਰੇਸ਼ਾਨ ਹੈ ਕਿ ਸਾਰੀ ਰਾਤ ਇਹਨਾਂ ਦਾ ਜਿਹੜਾ ਜਨਰੇਟਰ ਚੱਲ ਰਿਹਾ ਉਹ ਵੀ ਖਰਾਬ ਹੈ। ਔਰ ਅੰਦਰ ਜਾ ਕੇ ਜਿਸ ਟਾਈਮ ਚੱਲਦਾ, ਤੁਸੀਂ ਸਾਡੇ ਅੰਦਰ ਆ ਕੇ ਜਾ ਕੇ ਦੇਖੋ, ਠੀਕ ਹੈ, ਸਾਡੇ ਅੰਦਰ ਆ ਕੇ ਦੇਖੋ ਕਿ ਕਿੰਨੀ ਵਾਈਬ੍ਰੇਸ਼ਨ ਹੁੰਦੀ ਹੈ ਕਿ ਇੱਕ ਬੰਦਾ ਜਿਹੜਾ ਪਰੇਸ਼ਾਨ ਹੈ ਉਹਨੂੰ ਰਾਤ ਨੂੰ ਨੀਂਦ ਤੱਕ ਨਹੀਂ ਆਉਂਦੀ। ਆਵਾਜਾਈ ਦੀ ਤਾਂ ਸਾਰਿਆਂ ਨੂੰ ਦਿਸ ਰਹੀ ਹੈ, ਪਰ ਜਿਹੜੀ ਨਹੀਂ ਦਿਸ ਰਹੀ ਉਹ ਤੁਸੀਂ ਆ ਕੇ ਸਾਡੇ ਕੋਲ ਦੇਖੋ, ਕੰਨਾਂ ਨਾਲ ਸੁਣੋ ਹੋ।
ਤਾਂ ਨੱਬੇ ਦਿਨ ਤੋਂ ਦਿਨ ਜਿਹੜੇ ਉਹ ਜ਼ਿਆਦਾ ਹੋ ਗਏ ਨੇ, ਪਰ ਹਜੇ ਤੱਕ ਕੰਮ ਕਾਫੀ ਜ਼ਿਆਦਾ ਪਿਆ ਹੈ। ਇੰਨਾ ਲੇਟ ਕੰਮ ਕਿਉਂ ਕੀਤਾ?
ना, ऐसा नहीं है कि लेट है, हमने नब्बे दिन एस्टिमेटेड टाइम था हमारा, ठीक है, कोशिश हमने पूरी करी है कि हो जाए, लेकिन कुछ ड्रेन व्रेन का एक इशू था यहाँ पे।
ਹੂੰ ਹੂੰ
काम तो देखो डेली चल ही रहा है, ऐसा कुछ नहीं है।
ਹੂੰ
आप पब्लिक देख रही है यहाँ पे, ऐसा तो लग नहीं रहा।
ਹੂੰ
डेली का हम भी साइट आते हैं रोज, काम चल ही रहा है।
ਹਾਂ ਜੀ। ਅੱਜ ਲੁਧਿਆਣੇ ਦੇ domoria pull ਵਿਖੇ ਪਹੁੰਚੇ, ਤੁਹਾਨੂੰ ਦੱਸ ਦਈਏ ਕਿ ਨੱਬੇ ਦਿਨ ਦਾ ਜਿਹੜਾ ਸਮੇਂ ਦਿੱਤਾ ਗਿਆ ਸੀਗਾ, ਯਾਨੀ ਕਿ ਤਿੰਨ ਮਹੀਨੇ ਦੇ ਵਿੱਚ ਕਿਹਾ ਜਾ ਰਿਹਾ ਸੀਗਾ ਕਿ domoria pull ਜਿਹੜਾ ਹੈ ਬਣ ਕੇ ਪੂਰਾ ਤਿਆਰ ਹੋ ਜਾਊਗਾ, ਪਰ ਤੁਸੀਂ ਦੇਖ ਸਕਦੇ ਹੋ ਹਜੇ ਤੱਕ domoria pull ਜਿਹੜਾ ਹੈ ਬਣ ਕੇ ਤਿਆਰ ਨਹੀਂ ਹੋਇਆ, ਜਿਸ ਦੇ ਕਰਕੇ ਕਾਫੀ ਜਿਹੜੇ ਕਾਰੋਬਾਰੀ ਇੱਥੇ ਬੈਠੇ ਨੇ, ਕਾਫੀ ਜਿਹੜੇ ਇੱਥੇ ਲੋਕ ਬੈਠੇ ਨੇ, ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਛੱਬੀ ਤਰੀਕ ਨੂੰ ਜਿਹੜਾ ਤਿੰਨ ਮਹੀਨੇ ਦਾ ਜਿਹੜਾ ਸਮਾਂ ਆ ਬਿਲਕੁਲ ਪੂਰਾ ਹੋ ਗਿਆ ਸੀਗਾ, ਜਿਸ ਦੇ ਤਹਿਤ ਕਿਹਾ ਜਾ ਰਿਹਾ ਸੀਗਾ ਕਿ ਤਿੰਨ ਮਹੀਨੇ ਦੇ ਵਿੱਚ ਵਿੱਚ ਇਹ ਜਿਹੜਾ domoria pull ਆ ਪੂ- ਪੂਰਾ ਜਿਹੜਾ ਫਾਈਨਲੀ ਬਣ ਕੇ ਤਿਆਰ ਹੋ ਜਾਊਗਾ। ਜਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਕੰਮ ਤਾਂ ਚੱਲ ਰਿਹਾ ਹੈ, ਪਰ ਹਜੇ ਤੱਕ ਨੱਬੇ ਦਿਨ ਦਾ ਜਦੋਂ ਪ੍ਰੋਮਿਸ ਕੀਤਾ ਸੀਗਾ, ਵਾਅਦਾ ਕੀਤਾ ਗਿਆ ਸੀਗਾ ਕਿ ਇਹ domoria pull ਜਿਹੜਾ ਹੈ ਬਣ ਜਾਊਗਾ, ਪਰ ਹਜੇ ਤੱਕ ਜਿਹੜਾ ਹੈ domoria pull ਨਹੀਂ ਤਿਆਰ ਹੋਇਆ। ਸੋ ਬਿਲਕੁਲ ਕਿਤੇ ਨਾ ਕਿਤੇ ਇੱਕ ਕਮਿਟਮੈਂਟ ਜਿਹੜੀ ਹੈ ਕੀਤੀ ਜਾ ਰਹੀ ਸੀਗੀ ਕਿ ਨੱਬੇ ਦਿਨਾਂ ਦੇ ਵਿੱਚ ਜਿਹੜਾ ਇਹ domoria pull ਜਿਹੜਾ ਆ ਪੂਰਾ ਬਣ ਕੇ ਤਿਆਰ ਹੋ ਜਾਊਗਾ, ਪਰ ਹਜੇ ਤੱਕ ਇਹਦਾ ਕੰਮ ਜਿਹੜਾ ਹੈ ਕਾਫੀ ਜ਼ਿਆਦਾ ਪੈਂਡਿੰਗ ਪਿਆ ਹੈ। ਹਜੇ ਵੀ ਇਹਨੂੰ ਜਿਹੜਾ ਹੈ ਬਹੁਤ ਜ਼ਿਆਦਾ ਟ- ਸਮੇਂ ਜਿਹੜਾ ਆ ਲੱਗੂਗਾ। ਸੋ ਆਪਾਂ ਗੱਲ ਵੀ ਕਰਾਂਗੇ ਕਿੰਨੇ ਕੁ ਸਮਾਂ ਜਿਹੜਾ ਆ ਹੋਰ ਲੱਗੂਗਾ। ਜਿੱਥੇ ਕਿ ਗੱਲ ਕਰ ਲਈਏ ਕਿ ਤਿੰਨ ਮਹੀਨੇ ਦਾ ਯਾਨੀ ਕਿ ਨੱਬੇ ਦਿਨ ਦਾ ਜਿਹੜਾ ਸਮਾਂ ਦਿੱਤਾ ਗਿਆ ਸੀਗਾ, ਸਮਾਂ ਬਿਲਕੁਲ ਪੂਰਾ ਹੋ ਗਿਆ ਹੈ, ਪਰ ਹਜੇ ਤੱਕ ਕੰਮ ਜਿਹੜਾ ਆ ਪੂਰਾ ਨਹੀਂ ਹੋਇਆ। ਸਮੇਂ ਦੀ ਮੈਂ ਗੱਲ ਕਰਾਂ, ਸਮਾਂ ਤਾਂ ਬਿਲਕੁਲ ਪੂਰਾ ਹੋ ਗਿਆ ਹੈ, ਪਰ ਕੰਮ ਜਿਹੜਾ ਹੈ ਪੂਰਾ ਨਹੀਂ ਹੋਇਆ, ਜਿਸ ਦੇ ਤਹਿਤ ਤੁਸੀਂ ਦੇਖ ਸਕਦੇ ਹੋ ਕਿ ਕੰਮ ਬਿਲਕੁਲ ਚੱਲ ਰਿਹਾ ਹੈ। ਆ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਕੰਮ ਜਿਹੜਾ ਹੈ ਚੱਲ ਰਿਹਾ ਹੈ, ਪਰ ਹਜੇ ਤੱਕ ਦੀ ਜੇ ਮੈਂ ਗੱਲ ਕਰਾਂ domoria pull ਪੂਰਾ ਬਣ ਕੇ ਜਿਹੜਾ ਤਿਆਰ ਨਹੀਂ ਹੋਇਆ, ਜਿਸ ਦੇ ਤਹਿਤ ਤੁਹਾਨੂੰ ਦੱਸ ਦਈਏ ਕਾਫੀ ਜ਼ਿਆਦਾ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਾਫੀ ਜ਼ਿਆਦਾ ਲੋਕ ਜਿਹੜੇ ਨੇ ਪਰੇਸ਼ਾਨ ਹੋ ਰਹੇ ਨੇ। ਐਮ ਐਸ ਰਾਵਤ ਸਾਡੇ ਨਾਲ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਨੱਬੇ ਦਿਨ ਦਾ ਜਿਹੜਾ ਹੈ ਸਮਾਂ ਦਿੱਤਾ ਗਿਆ ਸੀਗਾ, ਪਰ ਹੁਣ ਜਿਹੜਾ ਹੈ ਨੱਬੇ ਦਿਨ ਤੋਂ ਜ਼ਿਆਦਾ ਜਿਹੜਾ ਹੈ ਸਮਾਂ ਹੋ ਚੁੱਕਿਆ, ਹਜੇ ਤੱਕ ਜਿਹੜਾ ਕੰਪਲੀਟ ਕਿਉਂ ਨਹੀਂ ਹੋਇਆ? ਭਾਈ ਸਭ ਤੋਂ ਪਹਿਲਾਂ ਨੱਬੇ ਦਿਨ ਦਾ ਟਾਰਗੇਟ ਸੀਗਾ ਕਿ ਨੱਬੇ ਦਿਨ ਦੀ ਤੁਸੀਂ ਸ਼ੋਰਿਟੀ ਦਵਾਈ ਸੀਗੀ ਕਿ ਨੱਬੇ ਦਿਨ ਦੇ ਵਿੱਚ ਵਿੱਚ ਕੰਮ ਜਿਹੜਾ ਹੋ ਜਾਊਗਾ, ਪਰ ਨੱਬੇ ਦਿਨ ਤੋਂ ਦਿਨ ਜਿਹੜੇ ਉਹ ਜ਼ਿਆਦਾ ਹੋ ਗਏ ਨੇ, ਪਰ ਹਜੇ ਤੱਕ ਕੰਮ ਕਾਫੀ ਜ਼ਿਆਦਾ ਪਿਆ ਹੈ। ਇੰਨਾ ਲੇਟ ਕੰਮ ਕਿਉਂ ਕੀਤਾ?
ना ऐसा नहीं है कि लेट है, हमने नब्बे दिन एस्टिमेटेड टाइम था हमारा, ठीक है, कोशिश हमने पूरी करी है कि हो जाए, लेकिन कुछ ड्रेन व्रेन का एक इशू था यहाँ पे क्लोज वलोज का, उसको थोड़ा टेकअप करने में जो है हमारे जो पैरेलल डिपार्टमेंट है दूसरा, ठीक है, उनको भी थोड़ा टाइम लगा, इस वजह से हुआ।
ਹੂੰ ਹੂੰ ਜੀ ਹੂੰ ਜੀ
बाकी जो है आ, काम ये बीस तारीख तक हो जाएगा। थोड़ा ट्वेंटी अठारह दिन अठारह दिन एक्सटेंड हुआ है सिर्फ जो हमने टारगेट दिया था।
ਜੀ ਹਾਂ, ਮਤਲਬ ਵੀਹ ਤਰੀਕ ਦੇ ਵਿੱਚ ਸ਼ੋਰਿਟੀ ਦਿੰਦੇ ਹੋ ਕਿ ਵੀਹ ਦਿਨ ਦੇ ਵਿੱਚ ਇਹ domoria pull ਜਿਹੜਾ ਸਟਾਰਟ ਹੋ ਜਾਊਗਾ?
हाँ, हो जाएगा, हो जाएगा बीस तारीख बिल्कुल।
ਬਿਲਕੁਲ। ਤੇ ਇੱਥੇ ਜਿਹੜੇ ਕਾਰੋਬਾਰੀ ਬੈਠੇ ਉਹਨਾਂ ਦਾ ਕਹਿਣਾ ਹੈ ਕਿ ਕੰਮ ਬਹੁਤ ਸਲੋ ਕੀਤਾ ਜਾ ਰਿਹਾ ਹੈ, ਹਜੇ ਤੱਕ ਕੰਮ ਨੂੰ ਇੰਨਾ ਪ੍ਰੋਸੈਸਿੰਗ ਨਾਲ ਨਹੀਂ ਕੀਤਾ ਜਾ ਰਿਹਾ, ਤਾਂ ਕਰਕੇ ਨੱਬੇ ਦਿਨ ਤੋਂ ਵੱਧ ਸਮਾਂ ਜਿਹੜਾ ਲੱਗ ਗਿਆ ਹੈ।
नहीं नहीं, काम तो देखो डेली चल ही रहा है, ऐसा कुछ नहीं है।
ਹੂੰ
आप पब्लिक देख रही है यहाँ पे, ऐसा तो लग नहीं रहा।
ਹੂੰ
डेली का हम भी साइट आते हैं रोज़, काम चल ही रहा है।
ਹਾਂ ਜੀ। ਸਪੈਸ਼ਲੀ ਮੈਂ ਗੱਲ ਕਰਾਂ ਇਸ domoria pull ਨੂੰ ਬਣਾਉਂਦੇ ਹੋਏ ਕਿਸ ਚੀਜ਼ ਦਾ ਸਭ ਤੋਂ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪਿਆ, ਕਿਸ ਚੀਜ਼ ਨੂੰ ਲੈ ਕੇ ਸਭ ਤੋਂ ਜ਼ਿਆਦਾ ਦਿੱਕਤ ਆਈ ਹੈ?
वो बता तो दिया, ड्रेन वाला ही था एक इशू है ना।
ਹੂੰ
ड्रेन के बाद जो है थोड़ा साथ साथ में ड्रेन भी बनाना है और बाकी और भी काम चल ही रहे हैं सारे।
ਹੂੰ ਅੱਛਾ, ਕਹਿੰਦੇ ਰੇਲਵੇ ਮਾਰਗ ਦਾ ਵੀ ਕੁਝ ਕੰਮ ਸੀਗਾ, ਉਹ ਹੋ ਗਿਆ ਕਿ ਹਜੇ ਹੋਣਾ ਉਹ ਵੀ?
रेलवे मार्ग का तो इससे कोई वो है नहीं, वो तो रेलवे मार्ग के लिए एक्सटेंशन हो रही है जो ऊपर बननी है लाइन, ठीक है, उसका एक साइड हमने स्लैब प्लेस कर दिए हैं, दूसरे साइड के ये एक या दो दिन में हम जो कर देंगे, जो भी बाद में होगा।
ਹੂੰ ਜੀ ਜੀ ਹਾਂ ਜੀ। ਰਾਵਤ ਜੀ, ਦੱਸੋਗੇ ਕਿ ਕਿੰਨਾ ਪਰਸੈਂਟ ਜਿਹੜਾ ਇਹ ਕੰਮ ਹੋ ਚੁੱਕਿਆ ਹੈ, ਹਜੇ ਜਿਹੜਾ ਕਿੰਨਾ ਕੁ ਪਰਸੈਂਟ ਕੰਮ ਹਜੇ ਹੋਰ ਰਹਿੰਦਾ ਹੈ?
ਪਚਾਸੀ ਪਰਸੈਂਟ हो गया है, ठीक है, पंद्रह परसेंट जो बचा है वो बीस तारीख तक हो जाएगा।
ਹਾਂ, ਵੀਹ ਤਰੀਕ ਤੱਕ।
हाँ,
ਮਤਲਬ ਵਿਸ਼ਵਾਸ ਦਿਵਾਉਂਦੇ ਹੋ ਕਿਤੇ ਐਂ ਤਾਂ ਨਹੀਂ ਹੈਗਾ ਪਹਿਲਾਂ ਤੁਸੀਂ ਨੱਬੇ ਦਿਨ ਕਹਿ ਕੇ ਫਿਰ ਤੁਸੀਂ ਅਠਾਰਾਂ ਦਿਨ ਵੱਧ ਲੈ ਲਏ, ਹੁਣ ਤੁਸੀਂ ਵੀਹ ਤਰੀਕ ਕਹਿ ਰਹੇ ਹੋ, ਫਿਰ ਜ਼ਿਆਦਾ ਸਮਾਂ ਲੱਗ ਜੂਗਾ?
देखो ऐसा है, नब्बे दिन का जो हमारा टाइम था वो क्या होता है कि जब एक्सकेवेशन करते हैं कि बहुत सारी चीज़ें अंदर केबल्स वगैरह, बी एस एन एल वगैरह की काफ़ी आपका बहुत सारी चीज़ें थी जो किसी को मालूम ही नहीं थी कि क्या है अंदर, तो उस चीज़ों में भी थोड़ा टाइम हमारा कंज्यूम हुआ है, तो लेकिन बीस तक हम कर देंगे इसको पूरा,
ਜੀ। ਹੂੰ ਹੂੰ ਕੰਪਲੀਟਲੀ ਕਰ ਦੋਗੇ? ਦੇਖ ਲਓ ਵੀ ਲੋਗੋਂ ਕੇ ਲਈ ਵੀਹ ਤਰੀਕ ਨੂੰ, ਮਤਲਬ ਇਹ ਵੀ ਦੱਸੋ ਸਵੇਰੇ domoria pull ਖੁੱਲੂਗਾ ਜਾਂ ਸ਼ਾਮੀ ਖੁੱਲ ਜੂਗਾ?
लोगों के लिए खोल देंगे।
ਹਾਂ,
अब देखो बीस बोल दिया ना तो बीस खुल जाएगा, बीस के बीस के बीस तक तो ब्लॉक है, इक्कीस को खुल जाएगा।
ਵੀਹ ਨੂੰ ਖੁੱਲ ਜੂਗਾ। ਹਾਂ, ਇੱਕੀ ਨੂੰ ਖੁੱਲ ਜੂਗਾ, ਮਤਲਬ ਵੀਹ ਤਰੀਕ ਤੱਕ ਇਹ ਸਾਰਾ ਕੰਮ ਜਿਹੜਾ ਕੰਪਲੀਟ ਹੋ ਜੂਗਾ।
हाँ, हो जाएगा।
ਸੋ ਜਿਵੇਂ ਕਿ ਗੱਲ ਕਰਾਤੀ ਹੈ, ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਵੀਹ ਤਰੀਕ ਤੱਕ ਜਿਹੜਾ ਇਹ domoria pull ਹੈ ਫਾਈਨਲੀ ਬਣ ਕੇ ਤਿਆਰ ਹੋ ਜਾਊਗਾ ਤੇ ਇੱਕੀ ਤਰੀਕ ਨੂੰ ਜਿਹੜਾ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਜਿਹੜੇ ਲੋਕ ਇੱਧਰ ਉੱਧਰ ਖੱਜਲ ਖੁਆਰ ਹੋ ਰਹੇ ਨੇ, ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਨਹੀਂ ਕਰਨਾ ਪਊਗਾ। ਸੋ ਤੁਸੀਂ ਜਿਵੇਂ ਕਿ ਗੱਲ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ ਕਿ ਕੰਮ ਜਿਹੜਾ ਹੈ ਪਚਾਸੀ ਪਰਸੈਂਟ ਤੱਕ ਹੋ ਚੁੱਕਿਆ ਹੈ ਤੇ ਪੰਦਰਾਂ ਪਰਸੈਂਟ ਜਿਹੜਾ ਹੈ ਕੰਮ ਰਹਿ ਹੈ, ਜਿਸ ਦੇ ਬਾਅਦ ਤੁਹਾਨੂੰ ਦੱਸ ਦਈਏ ਕਿ ਪੰਦਰਾਂ ਪਰਸੈਂਟ ਜਿਹੜਾ ਕੰਮ ਰਹਿ ਗਿਆ ਹੈ, ਜਿਸ ਤੋਂ ਬਾਅਦ ਕੰਮ ਜਿਹਨੂੰ ਕਿਹਾ ਜਾ ਰਿਹਾ ਹੈ ਕਿ ਵੀਹ ਤਰੀਕ ਤੱਕ ਜਿਹੜਾ ਕੰਮ ਫਾਈਨਲੀ ਤੌਰ ਤੇ ਜਿਹੜਾ ਹੈ ਤਿਆਰ ਹੋ ਜਾਊਗਾ। ਹੁਣ ਆਪਾਂ ਲੋਕਾਂ ਨਾਲ ਵੀ ਗੱਲ ਕਰਦੇ ਆ, ਜੋ ਕਿਉਂਕਿ ਇੱਥੇ ਕਾਫੀ ਦੁਕਾਨਦਾਰ ਤੇ ਕਾਫੀ ਕਾਰੋਬਾਰੀ ਇੱਧਰੋਂ ਅਹ, ਜਿਨ੍ਹਾਂ ਇਸ domoria pull ਕਰਕੇ ਕਾਫੀ ਜ਼ਿਆਦਾ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਤਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ। ਭਾਜੀ, ਲੱਗਦਾ ਵੀਹ ਤਰੀਕ ਨੂੰ ਆ ਜਿਹੜਾ domoria pull ਆ ਖੁੱਲ ਜੂਗਾ?
ਹਾਂਜੀ ਹਾਂਜੀ, ਖੁੱਲ ਜਾਣਾ, ਤਿਆਰ ਆ ਪੂਰਾ ਕੰਮ ਸਾਰਾ ਤਿਆਰ ਕੀਤਾ ਹੋਇਆ, ਵੀਹ ਤਰੀਕ ਨੂੰ ਖੁੱਲ ਜਾਣਾ ਵਾ।
ਜਿਵੇਂ ਪਹਿਲਾਂ ਵੀ ਕਹਿ ਰਹੇ ਸੀਗੇ ਕਿ ਨੱਬੇ ਦਿਨ ਦਾ ਜਿਹੜਾ ਸਮਾਂ ਦਿੱਤਾ ਗਿਆ ਸੀਗਾ, ਪਰ ਨੱਬੇ ਦਿਨਾਂ ਦੇ ਵਿੱਚ ਇਹ ਜਿਹੜਾ ਕੰਪਲੀਟ ਨਹੀਂ ਹੋਇਆ। ਲੱਗਦਾ ਹੁਣ ਵੀ ਜਿਹੜਾ ਲਾਰੇ ਕਿਤੇ ਨਾ ਕਿਤੇ ਲਾਰੇ ਦੇ ਵਿੱਚ ਰੱਖਿਆ ਜਾ ਰਿਹਾ ਹੈ।
ਨਹੀਂ, ਲਾਰੇ ਦਾ ਨਹੀਂ, ਇਦਾਂ ਵਾ ਪੰਦਰਾਂ ਦਿਨ ਕਾਰਪੋਰੇਸ਼ਨ ਵੱਲੋਂ ਲੇਟ ਹੋ ਗਿਆ ਸੀਗਾ, ਉਹ ਇਹ ਡਿਲੇ ਹੋ ਗਏ ਇਹਨਾਂ ਦੇ ਦਿਨ, ਨਹੀਂ ਤਾਂ ਇਹਨਾਂ ਨੇ ਦੋ ਤਰੀਕ ਨੂੰ ਖੋਲ ਦੇਣਾ ਸੀਗਾ। ਮਗਰ ਹੁਣ ਦੋ ਤਰੀਕ ਨੂੰ ਜਿਹੜੇ ਪੰਦਰਾਂ ਦਿਨ ਇਹਨਾਂ ਨੇ ਖਰਾਬ ਕੀਤੇ ਕਾਰਪੋਰੇਸ਼ਨ ਨੇ, ਉਹਦੇ ਕਰਕੇ ਥੋੜਾ ਡਿਲੇ ਹੋ ਗਿਆ, ਤਾਂ ਵੀਹ ਤਰੀਕ ਨੂੰ ਇਹਨਾਂ ਨੇ ਖੋਲ ਦੇਣਾ।
ਤੇ ਲੱਗ ਰਿਹਾ ਜਦੋਂ ਵੀਹ ਤਰੀਕ ਨੂੰ ਖੁੱਲੂਗਾ ਕੰਮ ਪਹਿਲਾਂ ਵਾਂਗੂ ਹੋ ਜਾਊਗਾ?
ਹਾਂਜੀ ਹਾਂਜੀ, ਪਹਿਲਾਂ ਵਾਂਗੂ ਜ਼ਰੂਰ ਹੋਊਗਾ ਜੀ, ਕਿਉਂ ਨਹੀਂ ਹੋਊਗਾ ਪਹਿਲਾਂ ਵਾਂਗੂ ਕੰਮ। ਉਹਦਾ ਬੰਦ ਕਰਕੇ ਹੋਇਆ। ਰੂਟੀਨ 'ਚ ਜਿਹੜਾ ਗਾਹਕ ਲੰਘਦਾ ਵੜਦਾ ਸੀਗਾ ਉਹ ਤਾਂ ਸਿੱਧਾ ਹੀ ਆਉਂਦਾ ਸੀਗਾ ਖਾਣ ਵਾਸਤੇ, ਉਹ ਤਾਂ ਹੁਣ ਜਿਹੜਾ ਨੇ ਹੁਣ ਪੁਲਾਂ ਤੋਂ ਪਰਲੇ ਪਾਸੇ ਨਿਕਲ ਗਏ, ਉਹ ਗਾਹਕ ਸਾਰੇ ਖਤਮ ਹੋ ਗਏ।
ਕੰਮ ਦੇ ਵਿੱਚ ਕਿੰਨੇ ਕ ਮਤਲਬ ਗਿਰਾਵਟ ਆਈ ਹੈ? ਪਹਿਲਾਂ ਕਿੰਨੇ ਕ ਜ਼ਿਆਦਾ ਤੁਹਾਨੂੰ ਮਤਲਬ ਕਿ ਅ, ਤੁਹਾਡੀ ਇਨਕਮ ਹੁੰਦੀ ਸੀ, ਹੁਣ ਕਿੰਨੇ ਕ ਪਰਸੈਂਟ ਜਿਹੜੀ ਰਹਿ ਗਈ ਹੈ?
ਚੌਥਾ ਹਿੱਸਾ।
ਚੌਥਾ ਹਿੱਸਾ ਰਹਿ ਗਿਆ।
ਚੌਥਾ ਹਿੱਸਾ ਵਾ। ਉਹਦੇ ਵਿੱਚ ਇੱਦਾਂ ਸੀਗਾ ਜਿੱਦਾਂ ਹੁਣ ਇਸ ਵੇਲੇ ਸਾਡੀ ਦੁਕਾਨ ਤੇ ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀ ਬਿਲਕੁਲ ਵੀ, ਤੇ ਹੁਣ ਤੁਸੀਂ ਇਹ ਦੇਖ ਲਓ ਵੀ ਮਤਲਬ ਕਿੰਨਾ ਕੁ ਫਰਕ ਹੈਗਾ ਹਨਾ। ਤੇ ਜੇ ਤੁਸੀਂ ਖਾਣ ਵਾਸਤੇ ਵੀ ਆਉਂਦੇ ਸੀ ਤਾਂ ਤੁਹਾਨੂੰ ਦਸ ਤੋਂ ਪੰਦਰਾਂ ਵੀਹ ਮਿੰਟ ਵੇਟ ਕਰਨੀ ਪੈਂਦੀ ਸੀ, ਇੰਨੇ ਕਸਟਮਰ ਮਤਲਬ ਕਿ।
ਤੇ ਹੁਣ ਇੰਨਾ ਕ ਮਤਲਬ ਕੰਮ ਸਲੋ ਹੋ ਗਿਆ ਕਿ ਨਾਲ ਦੀ ਨਾਲ ਬਣਾ ਕੇ ਦੇ ਰਹੇ ਹੋ?
ਹਾਂਜੀ, ਨਾਲ ਦੀ ਨਾਲ ਹੀ, ਨਾਲ ਦੀ ਨਾਲ ਹੀ ਦੇ ਰਹੇ ਹੋ, ਔਰ ਵੇਟਿੰਗ ਦੇ ਵਿੱਚ ਵਾਲਾ ਕੋਈ ਕੰਮ ਨਹੀਂ ਹੈ, ਨਾਲ ਦੀ ਨਾਲ।
ਤੇ ਕਹਿੰਦੇ ਸਭ ਤੋਂ ਪੁਰਾਣੀ ਦੁਕਾਨ ਹੈ ਤੇ ਕਾਫੀ ਜ਼ਿਆਦਾ ਇੱਥੇ ਕਰਾਊਡ ਹੁੰਦਾ ਸੀਗਾ, ਰਸ਼ ਹੁੰਦਾ ਸੀਗਾ, ਪਰ ਹੁਣ ਲੋਕ ਇੱਥੇ ਆ- ਪਹੁੰਚ ਹੀ ਨਹੀਂ ਪਾ ਰਹੇ।
ਹਾਂਜੀ ਹਾਂਜੀ, ਹੁਣ ਲੋਕ ਇੱਧਰ ਪਹੁੰਚਣਗੇ ਇੱਦਾਂ ਨਾ ਕਿ ਰਸਤਾ ਹੀ ਨਹੀਂ ਹੋਊਗਾ ਤਾਂ ਫਿਰ ਕਿੱਦਾਂ ਪਹੁੰਚਣਗੇ? ਫਿਰ ਹੁਣ ਸਾਡਾ ਅੰਮ੍ਰਿਤਸਰੀ ਨਿਊਟਰੀ ਕੁਲਚੇ ਦਾ ਕੰਮ ਆ, ਔਰ ਸਾਡੇ ਕੋਲ ਜਿਹੜੀ ਆਈਟਮ ਆ ਨਾ ਇੱਕ ਸਪੈਸ਼ਲੀ ਆ, ਮਤਲਬ ਲੋਕੀ ਆਰਾ ਰੂਟ ਪਾ ਰਹੇ ਆ, ਕੁਛ ਪਾ ਰਹੇ ਆ, ਕੋਈ ਟਮਾਟਰ ਵੀ ਨਹੀਂ ਪਾ ਰਹੇ ਆ, ਉੱਦਾਂ ਹੀ ਨਿਊਟਰੀ ਤਿਆਰ ਕਰ ਰਹੇ ਆ। ਸਾਡੇ ਕੋਲ ਵਧੀਆ ਨਿਊਟਰੀ ਆ ਔਰ ਵਧੀਆ ਕੁਆਲਿਟੀ ਆ, ਅਮੂਲ ਦਾ ਮੱਖਣ ਆ, ਸਾਰਾ ਮਤਲਬ ਕੁਆਲਿਟੀ ਵਧੀਆ ਰੱਖੀ ਆ, ਰਾਈਸ ਰੱਖੇ ਹੋਏ ਆ, ਮਤਲਬ ਕਸਟਮਰ ਬਹੁਤ ਦੂਰੋਂ ਦੂਰੋਂ ਆਉਂਦੇ ਆ ਸਾਡੇ ਕੋਲ, ਇੱਕ ਕੁਆਲਿਟੀ ਬਣਾ ਕੇ ਰੱਖੀ ਹੋਈ ਆ।
ਤੇ ਮਤਲਬ ਹੁਣ ਲੱਗ ਰਿਹਾ ਹੈ ਕਿ ਵੀਹ ਤਰੀਕ ਨੂੰ ਜਿਹੜਾ ਹੈ domoria pull ਖੁੱਲ ਜਾਊਗਾ ਤੇ ਲੋਕਾਂ ਨੂੰ, ਲੁਧਿਆਣਾ ਵਾਸੀਆਂ ਨੂੰ ਸਹੂਲਤ ਜਿਹੜੀ ਹੈ ਮਿਲੂ।
ਹਾਂਜੀ ਹਾਂਜੀ, ਬਿਲਕੁਲ, ਜਿੱਦਾਂ ਹੀ ਖੁੱਲੂਗਾ ਜੀ ਉਦੋਂ ਨੈਚੁਰਲੀ ਫਰਕ ਪਊਗਾ ਹੀ।
ਬਿਲਕੁਲ ਪਊਂਗਾ। ਇਹ ਤਾਂ ਤਾਂ ਸਾਡਾ ਵੀ ਟਾਈਮ ਪਾਸ ਹੋ ਗਿਆ ਥੋੜਾ ਜਿਹਾ। ਚਲੋ ਅਸੀਂ ਦਵਾਈ ਦਵਾਈ ਵੀ ਦਿੰਨੇ ਆ ਲੋਕਾਂ ਨੂੰ, ਤਾਂ ਕਰਕੇ ਲੋਕੀ ਬਹੁਤ ਦੂਰੋਂ ਦੂਰੋਂ ਆਉਂਦੇ। ਕਿਸੇ ਨੂੰ ਗਠੀਆ ਹੋ ਜਾਂਦਾ ਜਾਂ ਗੋਡਿਆਂ ਦੀ ਪ੍ਰੋਬਲਮ ਆ, ਚਾਰ ਪੀੜ੍ਹੀਆਂ ਤੋਂ ਅਸੀਂ ਦਵਾਈ ਦਿੰਦੇ ਪਏ ਆ। ਲੋਕੀ ਬਹੁਤ ਦੂਰੋਂ ਦੂਰੋਂ ਆਉਂਦੇ ਹੈਗੇ ਆ।
ਕਿ ਇਹ ਜਿਹੜਾ ਸਮਾਂ ਦਿੱਤਾ ਗਿਆ ਸੀਗਾ ਪਹਿਲਾਂ ਨੱਬੇ ਦਿਨਾਂ ਦਾ ਵੀ ਹਾਂ ਨੱਬੇ ਦਿਨ ਦੇ ਵਿੱਚ ਤਾਂ ਕੰਪਲੀਟ ਨਹੀਂ ਹੋਇਆ, ਪਰ ਹੁਣ ਕਹਿ ਰਹੇ ਵੀਹ ਤਰੀਕ ਨੂੰ ਜਿਹੜਾ domoria pull ਖੁੱਲ ਜਾਊਗਾ, ਲੱਗ ਰਿਹਾ ਖੁੱਲ ਜਾਊਗਾ?
ਅੱਗੇ ਨੱਬੇ ਦਿਨ ਚ ਨਹੀਂ ਪੂਰਾ ਹੋਇਆ, ਅੱਗੇ ਵੀਹ ਦਿਨ ਚ ਕਿਵੇਂ ਪੂਰਾ ਹੋ ਜਾਏਗਾ? ਇਹਨਾਂ ਦਾ ਕੰਮ ਇਹਨਾਂ ਦਾ ਰੇਲਵੇ ਦਾ ਕੰਮ ਸਹੀ ਕਰ ਰਹੀ ਹੈ, ਜਿਹੜੀ ਕਾਰਪੋਰੇਸ਼ਨ ਆ ਇਹਦਾ ਕੰਮ ਬਿਲਕੁਲ ਢਿੱਲਾ।
ਕਾਰਨ ਕਿਉਂ ਨਹੀਂ ਲੱਗ ਰਿਹਾ ਵੀ ਹਾਂ ਵੀਹ ਤਰੀਕ? ਹੂੰ
ਉਸ ਤੋਂ ਬਾਅਦ ਇਹ ਹੈ ਕਿ ਇਹਨਾਂ ਨੇ ਜਿਹੜਾ ਪਾਣੀ ਦੂਜੇ ਪਾਸੇ ਸ਼ਿਫਟ ਕਰ ਰਹੇ ਆ ਸੀਵਰੇਜ 'ਚ, ਉਸ ਪਾਣੀ ਨੂੰ ਸ਼ਿਫਟ ਕਰਨਾ ਬਿਲਕੁਲ ਸਿਸਟਮ ਜਿਹੜਾ ਗਲਤ ਹੈ।
ਹੂੰ
ਇਹ ਕਾਰਪੋਰੇਸ਼ਨ ਨਹੀਂ ਹੈ, ਇਹ ਕਰਪਸ਼ਨ ਹੈ, ਕਰ ਪਰੇਸ਼ਾਨ ਦਫ਼ਤਰ ਹੈ ਇਹ ਕਿ ਜਨਤਾ ਇੰਨੀ ਪਰੇਸ਼ਾਨ ਹੈ ਕਿ ਸਾਰੀ ਰਾਤ ਇਹਨਾਂ ਦਾ ਜਿਹੜਾ ਜਨਰੇਟਰ ਚੱਲ ਰਿਹਾ ਉਹ ਵੀ ਖਰਾਬ ਹੈ।
ਹੂੰ ਹੂੰ ਹੂੰ
ਦੋ ਜਨਰੇਟਰ ਰੱਖੇ, ਇੱਕੋ ਜਨਰੇਟਰ ਰੱਖਿਆ ਹੋਇਆ, ਕਿੱਥੇ ਰੱਖਿਆ ਹੋਇਆ, ਠੀਕ ਆ, ਉਹ ਵੀ ਖਰਾਬ ਆ।
ਹੂੰ
ਔਰ ਇੰਨਾ ਪੋਲਿਊਸ਼ਨ ਕਰਦਾ ਕਿ ਉਹ ਭੱਠੇ ਵਾਲੀਆਂ ਇੱਟਾਂ ਦਾ ਜਿਹੜਾ ਚਿਮਨੀ ਆ ਉਹ ਵੀ ਇੰਨਾ ਧੂੰਆਂ ਨਹੀਂ ਕੱਢਦੀ ਜਿੰਨਾ ਇਹ ਕੱਢਦੀ।
ਹਾਂ
ਔਰ ਅੰਦਰ ਜਾ ਕੇ ਜਿਸ ਟਾਈਮ ਚੱਲਦਾ, ਤੁਸੀਂ ਸਾਡੇ ਅੰਦਰ ਆ ਕੇ ਜਾ ਕੇ ਦੇਖੋ, ਠੀਕ ਹੈ, ਸਾਡੇ ਅੰਦਰ ਆ ਕੇ ਦੇਖੋ ਕਿ ਕਿੰਨੀ ਵਾਈਬ੍ਰੇਸ਼ਨ ਹੁੰਦੀ ਹੈ ਕਿ ਇੱਕ ਬੰਦਾ ਜਿਹੜਾ ਪਰੇਸ਼ਾਨ ਹੈ ਉਹਨੂੰ ਰਾਤ ਨੂੰ ਨੀਂਦ ਤੱਕ ਨਹੀਂ ਆਉਂਦੀ।
ਹੂੰ ਹੂੰ
ਇੰਨਿਆਂ ਘਰਾਂ 'ਚ ਪਰੇਸ਼ਾਨ ਹੈ। ਕਾਰਪੋਰੇਸ਼ਨ ਵਾਲਿਆਂ ਨੂੰ ਇਹ ਨਹੀਂ ਦਿਸਦਾ ਕਿ ਸਾਡੇ ਕੰਮ ਕਰਨ ਦਾ ਸਿਸਟਮ ਕੀ ਹੈ ਕਿ ਉਸ ਨੂੰ ਅਸੀਂ ਸਹੀ ਤਰੀਕੇ ਨਾਲ ਕਰ ਸਕਦੇ ਹਾਂ।
ਜੀ
ਕਨੈਕਸ਼ਨ ਲੈ ਕੇ ਮੋਟਰ ਵੀ ਲਾ ਸਕਦੇ ਸੀ ਇੱਥੇ, ਲੈ ਸਕਦੇ ਸੀ ਨਾ, ਪਰ ਇਹਨਾਂ ਨੇ ਉਹ ਕੋਈ ਕੰਮ ਨਹੀਂ ਕੀਤਾ ਜਿਹੜਾ ਜਨਤਾ ਨੂੰ ਕੋਈ ਸਹੂਲਤ ਹੋਵੇ।
ਜੀ ਹੂੰ ਹੂੰ
ਚਲੋ ਜਿਹੜੀ ਇਹ ਆਵਾਜਾਈ ਦੀ ਤਾਂ ਸਾਰਿਆਂ ਨੂੰ ਦਿਸ ਰਹੀ ਆ, ਪਰ ਜਿਹੜੀ ਨਹੀਂ ਦਿਸ ਰਹੀ ਉਹ ਤੁਸੀਂ ਆ ਕੇ ਸਾਡੇ ਕੋਲ ਦੇਖੋ, ਕੰਨਾਂ ਨਾਲ ਸੁਣੋ ਹੋ ਕੇ, ਜਦੋਂ ਚੱਲਦਾ ਵਾ ਉਦੋਂ ਆ ਕੇ ਦੇਖੋ।
ਹੂੰ ਹੂੰ ਹਾਂ, ਤੁਹਾਡਾ ਘਰ ਹੈ ਇੱਥੇ ਕਿ ਤੁਹਾਡਾ ਘਰ ਹੈ ਕਿ ਇੱਥੇ ਕੋਈ ਦੁਕਾਨ ਹੈ?
ਸਾਡਾ ਘਰ ਆ ਇੱਥੇ, ਸਾਡੇ ਇੱਥੇ ਛੇ ਸੱਤ ਘਰ, ਅੱਠ ਘਰ ਆ।
ਅੱਛਾ। ਹਾਂ
ਮੈਂ ਕਹੂੰ ਕਿ ਜਿੰਨੇ ਬੰਦੇ ਉਹ ਕਹਿੰਦਾ ਮੈਂ ਉਹਨੇ ਕੋਲ ਸਾਈਨ ਕਰਵਾ ਦੇਣਾ ਵਾ।
ਹਾਂ, ਕਾਫੀ ਦਿੱਕਤ।
ਜਿੰਨੀ ਪਰੇਸ਼ਾਨੀ ਹੋ ਰਹੀ ਹੈ ਮੈਂ ਉਹਨੇ ਬੰਦੇ ਕੋਲ ਸਾਈਨ ਕਰਵਾ ਦੇਣਾ ਵਾ ਕਿ ਲੋਕਾਂ ਜਿਹੜੀ ਪਰੇਸ਼ਾਨੀ, ਚਲੋ ਆਵਾਜਾਈ ਤਾਂ ਹੈ ਵਾ, ਚਲੋ ਉਹਦੇ ਵਾਸਤੇ ਚੱਲ ਰਿਹਾ ਵਾ, ਪਰ ਜਿਹੜਾ ਇਹ ਪਰੇਸ਼ਾਨੀ ਦੇ ਰਿਹਾ ਉਹ ਕੌਣ ਚੱਲਦਾ ਨਹੀਂ, ਕਿਹੜਾ ਇੱਥੇ ਹੈ ਕੌਣ ਜਿਹੜਾ ਜਿਹਨੂੰ ਕਵਾਂਗੇ ਅਸੀਂ?
ਹਾਂ। ਹੂੰ ਹੂੰ ਹੂੰ
ਆਉਂਦਾ ਵਾ ਕੋਈ ਇੱਥੇ? ਉਹ ਅਗਲਾ ਆਇਆ, ਅਗਲੇ ਉਹਨਾਂ ਮੁਲਾਜ਼ਮ ਬਿਠਾਏ ਹੋਏ ਆ, ਠੀਕ ਆ, ਉਹਨੇ ਆਪਣਾ ਇੰਜਨ ਚਲਾਉਣਾ ਵਾ, ਉੱਥੇ ਬਹਿ ਜਾਣਾ।
ਹੂੰ ਹੂੰ ਪਰ ਇੰਜੀਨੀਅਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਕੰਮ ਨੂੰ ਤਾਂ ਕਰਕੇ ਥੋੜਾ ਜਿਹਾ ਲੇਟ ਕਰ ਦਿੱਤਾ ਕਿਉਂਕਿ ਕਾਰਪੋਰੇਸ਼ਨ ਦਾ ਥੋੜਾ ਜਿਹਾ ਕੰਮ ਜਿਹੜਾ ਆ ਲੇਟ ਹੋ ਗਿਆ।
ਉਹ ਢਿੱਲਾ ਵਾ, ਉਹ ਉਹਦੇ 'ਚ ਦਿਸਦਾ ਪਿਆ।
ਹਾਂ
ਇਹਨਾਂ ਨੇ ਕੰਮ ਕਰਨ ਦਾ ਤਰੀਕਾ ਤਾਂ ਦੇਖੋ ਕੀ ਹੈ, ਕੰਮ ਕਰਨ ਦਾ ਤਰੀਕਾ ਤਾਂ ਦੇਖੋ ਕੀ ਹੈ।
ਹਾਂ, ਬਿਲਕੁਲ।
ਮਤਲਬ ਇਹ ਤੁਸੀਂ ਸਿਸਟਮ ਦੇਖੋ, ਦਿਖਾਓ ਮੈਨੂੰ ਕੀ ਇਹਨਾਂ ਦੇ ਕੋਲ, ਇਹਨਾਂ ਕੀ ਮਸ਼ੀਨਰੀ ਲੈ ਕੇ ਬੈਠੇ ਹੋਏ ਆ ਇਹ।
ਹਾਂ,
ਇਹ ਤਾਂ ਆਮ ਜਨਤਾ ਨੂੰ ਦੇਖਦਾ ਵਾ, ਅੱਖ ਨਾਲ ਦੇਖੋ ਵੀ ਕੀ ਕਰਦੇ ਪਏ ਆ ਇਹ।
ਫਿਰ ਆਪਾਂ ਕਹਿ ਸਕਦੇ ਹਾਂ ਜਿਸ ਤਰੀਕੇ ਨਾਲ ਤੁਹਾ- ਤੁਸੀਂ ਕਹਿ ਰਹੇ ਹੋ ਕਿ ਜਿਵੇਂ ਇਹਨਾਂ ਵੱਲੋਂ ਫੇਰ ਕਿਹਾ ਜਾ ਰਿਹਾ ਕਿ ਵੀਹ ਤਰੀਕ ਨੂੰ ਜਿਹੜਾ ਹੈ domoria pull ਖੋਲ ਦਿੱਤਾ ਜਾਊਗਾ।
ਇਹ ਤਾਂ ਹੁਣ ਅੱਜ ਅੱਜ ਪੰਜ ਤਰੀਕ ਹੋ ਗਈ ਆ ਨਾ, ਤੇ ਆਪਾਂ ਵੀਹ ਤਰੀਕ ਨੂੰ ਫੇਰ ਦੇਖ ਲਾਂਗੇ, ਵੀਹ ਤਰੀਕ ਦੇਖ ਲੈਂਦੇ।
ਨਹੀਂ ਜੀ। ਹੂੰ
ਠੀਕ ਹੈ ਕਿ ਨਹੀਂ? ਆਪਾਂ ਕੋਈ ਲਾ ਕੇ ਥੋੜਾ ਗੱਲ ਕਰਨੀ, ਇਹ ਤਾਂ ਸਾਫ਼ ਦੇਖਦਾ ਪਿਆ। ਤੁਸੀਂ ਜਦੋਂ ਜਨਰੇਟਰ ਚੱਲਦਾ, ਤੁਸੀਂ ਆ ਕੇ ਇੱਥੇ ਦੇਖੋ ਕਿ ਅੰਦਰ ਇੰਨੀ ਵਾਈਬ੍ਰੇਸ਼ਨ ਦੀ, ਚਲੋ ਦਿਨ ਨੂੰ ਚੱਲ ਗਿਆ ਠੀਕ ਹੈ, ਪਰ ਰਾਤ ਨੂੰ ਜਦੋਂ ਬੰਦਾ ਸਾਰੀ ਦਿਹਾੜੀ, ਹੁਣ ਅਸੀਂ ਤਿੰਨ ਵਜੇ ਉੱਠਣ ਵਾਲੇ ਆ, ਆ ਦੁੱਧ ਦਾ ਕੰਮ ਕਰਦੇ ਆ ਅਸੀਂ, ਸਾਡੇ ਉਹਦੇ ਕੋਲ ਕਾਰ ਚੱਲੀ ਸਾਡੇ ਦੁੱਧ ਤੋਂ। ਜਦੋਂ ਸ਼ਾਮ ਨੂੰ ਅਸੀਂ ਘਰੇ ਆਉਣਾ ਵਾ ਆਪਣੇ, ਠੀਕ ਆ, ਆ ਕੇ ਸਾਡੇ ਕੋਲੋਂ ਅੰਦਰ ਤੱਕ ਨਹੀਂ ਬਿਠਾ ਜਾਂਦਾ।
ਜੀ।
ਇੱਥੇ ਤਾਂ ਕੀ ਖੜਾ ਜਾਣਾ, ਸਾਡੇ ਅੰਦਰ ਨਹੀਂ ਬਿਠਾ ਜਾਂਦਾ। ਉਹ ਸਾਡਾ ਪਿੱਛੇ ਘਰ ਆ, ਉਹਦੇ ਇੰਨੀ ਵਾਈਬ੍ਰੇਸ਼ਨ ਹੁੰਦੀ ਹੁੰਦੀ ਆ ਕਿ ਦਿਮਾਗ ਪਰੇਸ਼ਾਨ ਹੁੰਦਾ, ਕੋਈ ਬੰਦਾ ਗੱਲ ਕਰਦਾ ਹੁੰਦਾ ਉਹ ਵੀ ਤੱਕ ਨਹੀਂ ਸਮਝ ਆਉਂਦੀ। ਇਹਨਾਂ ਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਅਸੀਂ ਕਿੰਨੀ ਮਤਲਬ ਟੈਨਸ਼ਨ ਦੇ ਰਹੇ ਹਾਂ ਲੋਕਾਂ ਨੂੰ ਅਸੀਂ।
ਪਰ ਨੱਬੇ ਦਿਨਾਂ ਦੇ ਵਿੱਚ ਜਿਹੜਾ ਹੈ domoria pull ਬਿਲਕੁਲ ਤਿਆਰ ਨਹੀਂ ਹੋਇਆ, ਜਿਸ ਤੋਂ ਬਾਅਦ ਹੁਣ ਜਿਹੜਾ ਹੈ ਸਮੇਂ ਦਿੱਤਾ ਜਾ ਰਿਹਾ ਹੈ ਕਿ ਵੀਹ ਤਰੀਕ ਦੇ ਵਿੱਚ ਅ, ਅ, ਜਿਹੜਾ ਹੈ domoria pull ਆ ਬਿਲਕੁਲ ਬਣ ਕੇ ਤਿਆਰ ਹੋ ਜਾਊਗਾ। ਵੀਹ ਤਰੀਕ ਦਾ ਹੁਣ ਫੇਰ ਜਿਹੜਾ ਸਮਾਂ ਦੇ ਦਿੱਤਾ ਗਿਆ ਹੈ, ਜਿਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤ ਹੋ ਰਹੀ ਹੈ, ਕਾਫੀ ਜ਼ਿਆਦਾ ਪਰੇਸ਼ਾਨੀ ਹੋ ਰਹੀ ਹੈ। ਭਾਜੀ, ਕਿਸ ਚੀਜ਼ ਦੀ ਦੁਕਾਨ ਆ ਤੁਹਾਡੀ?
ਆਪਣੇ ਸਰਪਲਸ ਕੱਪੜੇ ਦੀ ਦੁਕਾਨ ਹੈ ਜੀ, ਚੰਦੂ ਸਰਪਲਸ।
ਅੱਛਾ, ਕਿੰਨੇ ਕੁ ਪਹਿਲਾਂ ਨਾਲੋਂ ਕਿੰਨੇ ਕੁ ਕੰਮ ਦੇ ਵਿੱਚ ਨੁਕਸਾਨ?
ਕੰਮ ਤਾਂ ਸਾਡਾ ਇਸ ਟਾਈਮ ਜ਼ੀਰੋ ਤੇ ਜਾ ਰਿਹਾ ਜੀ ਬਿਲਕੁਲ।
ਹਾਂ, ਲੱਗ ਰਿਹਾ ਹੈ ਕਿ ਜਿਵੇਂ ਪਹਿਲਾਂ ਨੱਬੇ ਦਿਨ ਦਾ ਸਮਾਂ ਦਿੱਤਾ ਗਿਆ ਸੀਗਾ, ਹੁਣ ਫੇਰ ਇਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਵੀਹ ਤਰੀਕ ਨੂੰ, ਯਾਨੀ ਕਿ ਵੀਹ ਮਾਰਚ ਨੂੰ ਜਿਹੜਾ domoria pull ਖੋਲ ਦਿੱਤਾ ਜਾਊਗਾ। ਲੱਗ ਰਿਹਾ ਕਿ ਖੋਲ ਦਿੱਤਾ ਜਾਊਗਾ?
ਨਹੀਂ ਜੀ ਨਹੀਂ, ਇਸ ਹਿਸਾਬ ਨਾਲ ਤਾਂ ਜਿਸ ਹਿਸਾਬ ਨਾਲ ਕੰਮ ਚੱਲ ਰਿਹਾ ਉਸ ਹਿਸਾਬ ਨਾਲ ਤਾਂ ਬਿਲਕੁਲ ਨਹੀਂ ਲੱਗ ਰਿਹਾ ਕਿ ਇਹ ਚੱਲ ਖੁੱਲ ਜਾਏਗਾ। ਇਹਨੂੰ ਤਾਂ ਹਜੇ ਮੈਨੂੰ ਲੱਗਦਾ ਅਪ੍ਰੈਲ ਵੀ ਨਾ ਲਗਾ ਦੇਣਗੇ ਤੇ ਸਾਨੂੰ ਤਾਂ ਇਹ ਵੀ ਡਰ ਲੱਗ ਰਿਹਾ। ਸਾਡੇ ਕੋਲ ਤਾਂ ਇਸ ਟਾਈਮ ਜ਼ੀਰੋ ਹੈ ਬੈਲੈਂਸ, ਅਸੀਂ ਕੁਝ ਵੀ ਨਹੀਂ ਕਰ ਪਾ ਰਹੇ। ਦੁਕਾਨਾਂ ਦੇ ਕਿਰਾਏ ਕੱਢਣੇ ਬਹੁਤ ਮੁਸ਼ਕਿਲ ਹੋਏ ਪਏ ਆ।
ਮਤਲਬ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ।
ਬਹੁਤ ਜ਼ਿਆਦਾ ਦਿੱਕਤ ਹੈ ਜੀ। ਮਤਲਬ ਕਿ ਇਸ ਟਾਈਮ ਤਾਂ ਅਸੀਂ ਮੰਗ ਕਿਸੇ ਕੋਲ ਮੰਗ ਕੇ ਅਸੀਂ ਆਪਣਾ ਬੈਂਕ ਬੈਲੈਂਸ ਕਲੀਅਰ ਕਰਾ ਰਹੇ ਹਾਂ। ਜੋ ਸਾਡੇ ਕਿਸ਼ਤਾਂ ਕੁਸ਼ਤਾਂ ਲੱਗ ਰਹੀ ਹੈ, ਬੜੀ ਔਖੀ ਹੈ।
ਹਾਂ, ਤੇ ਲੱਗ ਰਿਹਾ ਹੈ ਕਿ ਜਿਵੇਂ ਪਹਿਲਾਂ ਵੀ ਨੱਬੇ ਦਿਨ ਦਾ ਸਮਾਂ ਦਿੱਤਾ ਗਿਆ ਸੀਗਾ, ਫੇਰ ਟਾਈਮ ਦੇ ਦਿੱਤਾ ਗਿਆ, ਫੇਰ ਅੱਗੇ ਜਦੋਂ ਅ, ਵੀਹ ਤਰੀਕ ਆਊਗੀ ਫੇਰ ਟਾਈਮ ਵਧਾ ਦੇਣਗੇ।
ਹਾਂਜੀ ਹਾਂਜੀ, ਇਹ ਤਾਂ ਇਹੀ ਕੁਛ ਚੱਲ ਰਿਹਾ ਜੀ। ਇਹ ਤਿੰਨ ਤਰੀਕ ਪਹਿਲੇ ਤਿੰਨ ਕਹਿ ਰਹੇ ਸੀਗੇ, ਹੁਣ ਦਸ ਕਹਿ ਰਹੇ ਆ, ਫਿਰ ਵੀਹ ਕਹਿ ਰਹੇ ਆ, ਵਧੀ ਜਾ ਰਿਹਾ ਟਾਈਮ। ਇੱਦਾਂ ਟਾਈਮ ਵਧੀ ਜਾਏਗਾ ਤਾਂ ਅਸੀਂ ਕਿੱਥੇ ਜਾਵਾਂਗੇ ਜੀ?
ਅੱਛਾ, ਤੁਸੀਂ ਇੱਥੇ ਰਹਿੰਦੇ ਹੋ, ਤੁਸੀਂ ਇੱਥੇ ਤੁਹਾਡੀ ਸ਼ਾਪ ਹੈਗੀ ਹੈ, ਤੁਸੀਂ ਇੱਥੇ ਰਹਿੰਦੇ ਹੋ, ਕਿਸ ਵੇ ਨਾਲ ਦੇਖਦੇ ਹੋ, ਕਿਸ ਨਜ਼ਰੀਏ ਨਾਲ ਦੇਖਦੇ ਹੋ, ਕੰਮ ਕਿੰਨਾ ਕੁ
ਸਾਨੂੰ ਵੀ ਮੰਨ ਲਓ ਕਿ ਸ਼ਿਫਟਿੰਗ ਸ਼ਿਫਟਿੰਗ ਵਿੱਚ ਤਾਂ ਕੋਈ ਕੰਮ ਹੀ ਨਹੀਂ ਚੱਲ ਰਿਹਾ ਜੀ। ਆਪਣੀ ਮਰਜ਼ੀ ਨਾਲ ਕੰਮ ਕਰ ਰਹੇ ਆ। ਕਦੀ ਸ- ਦੇਖਿਆ ਜਾਏ ਤਾਂ ਰਾਤ- ਕਦੀ ਨਾਈਟ ਤੇ ਕੰਮ ਹੀ ਨਹੀਂ ਦੇਖਿਆ ਅਸੀਂ ਇੱਥੇ। ਦਿਨ ਦਿਨ ਤੇ ਸੱਤ ਅੱਠ ਵਜੇ ਤੱਕ ਦੀ ਡਿਊਟੀ 'ਚ ਕੰਮ ਕਰ ਰਹੇ ਆ ਕਰ ਰਹੇ ਆ, ਬਸ ਉਸ ਤੋਂ ਬਾਅਦ ਕੋਈ ਕੰਮ ਨਹੀਂ ਚੱਲ ਰਿਹਾ।
ਲੱਗ ਰਿਹਾ ਹੈ ਕਿ ਜਿਹੜਾ ਕਿ ਪਹਿਲਾਂ ਵੀ ਕਿਹਾ ਗਿਆ ਸੀਗਾ ਕਿ ਨੱਬੇ ਦਿਨਾਂ ਦੇ ਵਿੱਚ ਕੰਮ ਹੋ ਜਾਊਗਾ, ਲੱਗ ਰਿਹਾ ਨੱਬੇ ਦਿਨ ਨਹੀਂ ਲੱਗ ਤੁਹਾਡੇ ਤਾਰ ਪਈ ਹੋਈ ਹੈ ਕਿ ਕਿੰਨੇ ਕੁ ਦਿਨ ਤੋਂ ਪਹਿਲਾਂ ਜਿਹੜਾ ਕਿਹਾ ਗਿਆ ਸੀ ਕਿ ਇੰਨੇ ਦਿਨਾਂ ਦੇ ਵਿੱਚ?
ਨਹੀਂ ਨਹੀਂ ਜੀ, ਨਹੀਂ ਨਹੀਂ ਲੱਗ ਰਿਹਾ। ਤਾਰ ਜੀ ਪਹਿਲਾਂ ਤੋਂ ਕੱਲ ਤੋਂ ਕੱਲ ਤੋੜਤੀ ਇਹਨਾਂ ਨੇ, ਕੱਲ ਅਸੀਂ ਜੋੜੀ ਆ, ਹੁਣ ਫੇਰ ਮੈਂ ਪੱਕਾ ਹੀ ਇੱਥੇ ਖੜਿਆ ਹੋਇਆ ਵਾਂ ਤਾਰ ਦੇ ਚੱਕਰ 'ਚ ਵੀ ਫੇਰ ਨਾ ਤੋੜ ਦੇਣ।
ਹਾਂ ਹਾਂ ਹਾਂ, ਮਤਲਬ ਕਾਫੀ ਜ਼ਿਆਦਾ ਦਿੱਕਤ ਤੁਹਾਨੂੰ ਵੀ ਆ ਰਹੀ ਹੈ।
ਹਾਂਜੀ, ਬਹੁਤ ਦਿੱਕਤ ਹੋ ਰਹੀ ਆ, ਬਹੁਤ ਦਿੱਕਤ ਹੋ ਰਹੀ।
ਕਿਸ ਤਰੀਕੇ ਦੀ ਲਾਪਰਵਾਹੀ ਜਿਹੜੀ ਹੈ ਇਹਨਾਂ ਵੱਲੋਂ ਵਰਤੀ ਜਾ ਰਹੀ ਹੈ?
ਲਾਪਰਵਾਹੀ ਤਾਂ ਹੈਗੀ ਸੀ ਮੈਡਮ।
ਹਾਂ
ਹੁਣ ਨੱਬੇ ਦਿਨਾਂ ਦਾ ਇਹਨਾਂ ਨੇ ਟਾਰਗੇਟ ਦਿੱਤਾ ਸੀਗਾ, ਉਹ ਵੀ ਟੱਪ ਗਿਆ, ਹੁਣ ਵੀਹ ਦਿਨ ਹੋਰ ਦੇ ਰਹੇ ਆ, ਤਾਂ ਉਹ ਵੀ ਮੁਸ਼ਕਲ ਹੀ ਲੱਗਦਾ ਕੀ ਕਰੂ।
ਹਾਂ ਹਾਂ।